ਇਹ ਤਸਵੀਰਾਂ ਜਲੰਧਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਜਲੰਧਰ ਦੇ ਲੰਬਾ ਪਿੰਡ ਚੌਂਕ ਦੇ ਲਾਗੇ ਦੇਰ ਰਾਤ ਇੱਕ ਬੱਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਜਿਸ ਦੇ ਨਾਲ ਇਹ ਬੱਸ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ ਗਿਆ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵੱਜਾ ਸੀਗਾ ਭਾਈ।
ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਕਿੰਨੀ ਉਹ ਅਸੀਂ ਵੀ ਦੇਖਦੇ ਨੱਠੇ ਆਏ ਬਾਹਰੋਂ, ਸਾਡੇ ਨਾਲ ਘਰ ਇੱਧਰ। ਪੰਦਰਾਂ ਵੀਹ ਮਿੰਟ ਪਹਿਲੇ ਪਟਾਕਾ ਵੱਜਾ ਹੀ ਭਾਈ ਬੜੀ ਖਿੱਚ ਕੇ।
ਅੱਛਾ ਜੀ।
ਕੋਈ ਮੈਂ ਕਿਹਾ ਚੱਲ ਕੁਛ ਓਦਾਂ ਹੋਣਾ ਵਾ।
ਕਿੰਨੇ ਕੁ ਬੰਦੇ ਸੀਗੇ ਭਾਜੀ? ਨਹੀਂ, ਬੱਸ 'ਚ ਸੀਗਾ ਕੋਈ?
ਭਾਈ ਪਤਾ ਨਹੀਂ। ਨਹੀਂ ਨਹੀਂ ਭਾਈ, ਮੈਂ ਤਾਂ ਅੰਦਰ ਸੀਗਾ, ਇੱਥੇ ਕੋਈ ਨਹੀਂ ਸੀਗਾ।
ਨਹੀਂ, ਇੱਥੇ ਕੋਈ ਨਹੀਂ ਸੀਗਾ ਉਦਾਂ।
ਨਹੀਂ, ਉਸ ਵੇਲੇ ਜਦੋਂ ਅੱਗ ਲੱਗੀ ਉਦੋਂ ਸੀਗਾ ਕੋਈ ਲਾਗੇ ਛਾਗੇ?
ਨਹੀਂ ਨਹੀਂ ਭਾਈ, ਆਹ ਗੱਡੀ ਦੇ
ਨਹੀਂ, ਲਾਗੇ ਛਾਗੇ ਨਹੀਂ ਸੀਗਾ।
ਤੇ ਇਨਫੋਰਮੇਸ਼ਨ ਕਿੰਨੇ ਦਿੱਤੀ ਭਾਈ ਇਹਨੂੰ, ਦਮਕਲ ਵਿਭਾਗ ਨੂੰ?
ਆਉਣ ਤੇ ਪਤਾ ਲੱਗਾ।
ਹੁਣ ਤਾਂ ਭਾਈ ਸਾਇਰਨਸ ਵੱਜੇ, ਨਾਲ ਹੀ ਮੈਂ ਦੌੜ ਕੇ ਆ ਗਿਆ। ਮੈਂ ਅੱਗ ਉੱਗ ਲੱਗੀ ਆ ਇੱਧਰ, ਧੂਣੀ ਦੇਖੀ ਮੈਂ।
ਇਹ ਤਸਵੀਰਾਂ ਜਲੰਧਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਜਲੰਧਰ ਦੇ ਲੰਬਾ ਪਿੰਡ ਚੌਂਕ ਦੇ ਲਾਗੇ ਦੇਰ ਰਾਤ ਇੱਕ ਬੱਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਜਿਸ ਦੇ ਨਾਲ ਇਹ ਬੱਸ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ ਗਿਆ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵੱਜਾ ਸੀਗਾ ਭਾਈ।
ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਕਿੰਨੀ ਉਹ ਅਸੀਂ ਵੀ ਦੇਖਦੇ ਨੱਠੇ ਆਏ ਬਾਹਰੋਂ, ਸਾਡੇ ਨਾਲ ਘਰ ਇੱਧਰ। ਪੰਦਰਾਂ ਵੀਹ ਮਿੰਟ ਪਹਿਲੇ ਪਟਾਕਾ ਵੱਜਾ ਹੀ ਭਾਈ ਬੜੀ ਖਿੱਚ ਕੇ।
ਅੱਛਾ ਜੀ।
ਕੋਈ ਮੈਂ ਕਿਹਾ ਚੱਲ ਕੁਛ ਓਦਾਂ ਹੋਣਾ ਵਾ।
ਕਿੰਨੇ ਕੁ ਬੰਦੇ ਸੀਗੇ ਭਾਜੀ? ਨਹੀਂ, ਬੱਸ 'ਚ ਸੀਗਾ ਕੋਈ?
ਭਾਈ ਪਤਾ ਨਹੀਂ। ਨਹੀਂ ਨਹੀਂ ਭਾਈ, ਮੈਂ ਤਾਂ ਅੰਦਰ ਸੀਗਾ, ਇੱਥੇ ਕੋਈ ਨਹੀਂ ਸੀਗਾ।
ਨਹੀਂ, ਇੱਥੇ ਕੋਈ ਨਹੀਂ ਸੀਗਾ ਉਦਾਂ।
ਨਹੀਂ, ਉਸ ਵੇਲੇ ਜਦੋਂ ਅੱਗ ਲੱਗੀ ਉਦੋਂ ਸੀਗਾ ਕੋਈ ਲਾਗੇ ਛਾਗੇ?
ਨਹੀਂ ਨਹੀਂ ਭਾਈ, ਆਹ ਗੱਡੀ ਦੇ
ਨਹੀਂ, ਲਾਗੇ ਛਾਗੇ ਨਹੀਂ ਸੀਗਾ।
ਤੇ ਇਨਫੋਰਮੇਸ਼ਨ ਕਿੰਨੇ ਦਿੱਤੀ ਭਾਈ ਇਹਨੂੰ, ਦਮਕਲ ਵਿਭਾਗ ਨੂੰ?
ਆਉਣ ਤੇ ਪਤਾ ਲੱਗਾ।
ਹੁਣ ਤਾਂ ਭਾਈ ਸਾਇਰਨਸ ਵੱਜੇ, ਨਾਲ ਹੀ ਮੈਂ ਦੌੜ ਕੇ ਆ ਗਿਆ। ਮੈਂ ਅੱਗ ਉੱਗ ਲੱਗੀ ਆ ਇੱਧਰ, ਧੂਣੀ ਦੇਖੀ ਮੈਂ।
ਇਹ ਤਸਵੀਰਾਂ ਜਲੰਧਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਜਲੰਧਰ ਦੇ ਲੰਬਾ ਪਿੰਡ ਚੌਂਕ ਦੇ ਲਾਗੇ ਦੇਰ ਰਾਤ ਇੱਕ ਬੱਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਜਿਸ ਦੇ ਨਾਲ ਇਹ ਬੱਸ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ ਗਿਆ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵੱਜਾ ਸੀਗਾ ਭਾਈ।
ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਕਿੰਨੀ ਉਹ ਅਸੀਂ ਵੀ ਦੇਖਦੇ ਨੱਠੇ ਆਏ ਬਾਹਰੋਂ, ਸਾਡੇ ਨਾਲ ਘਰ ਇੱਧਰ। ਪੰਦਰਾਂ ਵੀਹ ਮਿੰਟ ਪਹਿਲੇ ਪਟਾਕਾ ਵੱਜਾ ਹੀ ਭਾਈ ਬੜੀ ਖਿੱਚ ਕੇ।
ਅੱਛਾ ਜੀ।
ਕੋਈ ਮੈਂ ਕਿਹਾ ਚੱਲ ਕੁਛ ਓਦਾਂ ਹੋਣਾ ਵਾ।
ਕਿੰਨੇ ਕੁ ਬੰਦੇ ਸੀਗੇ ਭਾਜੀ? ਨਹੀਂ, ਬੱਸ 'ਚ ਸੀਗਾ ਕੋਈ?
ਭਾਈ ਪਤਾ ਨਹੀਂ। ਨਹੀਂ ਨਹੀਂ ਭਾਈ, ਮੈਂ ਤਾਂ ਅੰਦਰ ਸੀਗਾ, ਇੱਥੇ ਕੋਈ ਨਹੀਂ ਸੀਗਾ।
ਨਹੀਂ, ਇੱਥੇ ਕੋਈ ਨਹੀਂ ਸੀਗਾ ਉਦਾਂ।
ਨਹੀਂ, ਉਸ ਵੇਲੇ ਜਦੋਂ ਅੱਗ ਲੱਗੀ ਉਦੋਂ ਸੀਗਾ ਕੋਈ ਲਾਗੇ ਛਾਗੇ?
ਨਹੀਂ ਨਹੀਂ ਭਾਈ, ਆਹ ਗੱਡੀ ਦੇ
ਨਹੀਂ, ਲਾਗੇ ਛਾਗੇ ਨਹੀਂ ਸੀਗਾ।
ਤੇ ਇਨਫੋਰਮੇਸ਼ਨ ਕਿੰਨੇ ਦਿੱਤੀ ਭਾਈ ਇਹਨੂੰ, ਦਮਕਲ ਵਿਭਾਗ ਨੂੰ?
ਆਉਣ ਤੇ ਪਤਾ ਲੱਗਾ।
ਹੁਣ ਤਾਂ ਭਾਈ ਸਾਇਰਨਸ ਵੱਜੇ, ਨਾਲ ਹੀ ਮੈਂ ਦੌੜ ਕੇ ਆ ਗਿਆ। ਮੈਂ ਅੱਗ ਉੱਗ ਲੱਗੀ ਆ ਇੱਧਰ, ਧੂਣੀ ਦੇਖੀ ਮੈਂ।
ਇਹ ਤਸਵੀਰਾਂ ਜਲੰਧਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਜਲੰਧਰ ਦੇ ਲੰਬਾ ਪਿੰਡ ਚੌਂਕ ਦੇ ਲਾਗੇ ਦੇਰ ਰਾਤ ਇੱਕ ਬੱਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਅਤੇ ਜਿਸ ਦੇ ਨਾਲ ਇਹ ਬੱਸ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ ਗਿਆ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵੱਜਾ ਸੀਗਾ ਭਾਈ।
ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਕਿੰਨੀ ਉਹ ਅਸੀਂ ਵੀ ਦੇਖਦੇ ਨੱਠੇ ਆਏ ਬਾਹਰੋਂ ਆ ਸਾਡੇ ਨਾਲ ਘਰ ਇੱਧਰ। ਪੰਦਰਾਂ ਵੀਹ ਮਿੰਟ ਪਹਿਲੇ ਪਟਾਕਾ ਵੱਜਾ ਹੀ ਭਾਈ ਬੜੀ ਖਿੱਚ ਕੇ।
ਅੱਛਾ ਜੀ।
ਕੋਈ ਮੈਂ ਕਿਹਾ ਚੱਲ ਕੁਛ ਓਦਾਂ ਹੋਣਾ ਵਾ।
ਕਿੰਨੇ ਕ ਬੰਦੇ ਸੀਗੇ ਭਾਜੀ? ਨਹੀਂ, ਬੱਸ 'ਚ ਸੀਗਾ ਕੋਈ?
ਭਾਈ ਪਤਾ ਨਹੀਂ। ਨਹੀਂ ਨਹੀਂ ਭਾਈ, ਮੈਂ ਤਾਂ ਅੰਦਰ ਸੀਗਾ, ਇੱਥੇ ਕੋਈ ਨਹੀਂ ਸੀਗਾ।
ਇੱਥੇ ਕੋਈ ਨਹੀਂ ਸੀਗਾ ਉਦਾਂ।
ਨਹੀਂ, ਉਸ ਵੇਲੇ ਜਦੋਂ ਅੱਗ ਲੱਗੀ ਉਦੋਂ ਸੀਗਾ ਕੋਈ ਲਾਗੇ ਛਾਗੇ?
ਨਹੀਂ ਨਹੀਂ ਭਾਈ, ਆਹ ਗੱਡੀ ਦੇ
ਨਹੀਂ, ਲਾਗੇ ਛਾਗੇ ਨਹੀਂ ਸੀਗਾ।
ਤੇ ਇਨਫੋਰਮੇਸ਼ਨ ਕਿੰਨੇ ਦਿੱਤੀ ਭਾਈ ਇਹਨੂੰ ਦਮਕਲ ਵਿਭਾਗ ਨੂੰ?
ਆਉਣ ਤੇ ਪਤਾ ਲੱਗਾ।
ਹੁਣ ਤਾਂ ਭਾਈ ਸਾਇਰਨਸ ਵੱਜੇ, ਨਾਲ ਹੀ ਮੈਂ ਦੌੜ ਕੇ ਆ ਗਿਆ, ਮੈਂ ਅੱਗ ਉੱਗ ਲੱਗੀ ਆ ਇੱਧਰ ਧੂਣੀ ਦੇਖੀ ਮੈਂ।
ਤੇ ਬੱਸ ਇੱਥੇ।